ਲੋ ਬਈ, ਆਪਣੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬਾਈ ਜੀ। ਖੇਤ ਆਏ ਹੋਏ ਆ ਬਾਈ, ਚਾਰ ਲੈਣਾ। ਦੇਖੋ, ਮੋਟਰਸਾਈਕਲ ਰੇਹੜੀ ਖੜੀ ਐ। ਕੱਲ੍ਹ ਮੱਕੀ ਗੁੱਡੀ ਥੋੜ੍ਹੀ ਜਿਹੀ ਬਾਈ ਆਪਾਂ ਨੇ, ਜਿਹੜਾ ਘਰੋਂ ਰੇਹੜੀ ਭਰ ਕੇ ਲੈਣੇ ਆ ਗੋਹੇ ਦੀ ਬਾਈ, ਉਹਦੇ ਕਰਕੇ ਜਗ੍ਹਾ ਕਰੀ ਹੋਈ ਤੀ ਵੀ ਇੱਥੇ ਚੱਲ ਉਹ ਲਾ ਦਾਂਗੇ ਬਾਈ। ਕੁਛ ਇੰਜਣ ਨਹੀਂ ਸਟਾਰਟ ਹੋਇਆ, ਇੰਜਣ ਸਮਰਾਣਾ ਪਊਗਾ ਆਪਣਾ, ਮਿਸਤਰੀ ਲਿਆਣਾ ਪਊਗਾ ਬਾਈ, ਉਹਨੂੰ ਦਿਖਾ ਕੇ ਸਟਾਰਟ ਹੋਊਗਾ ਵੀ ਕੀ ਗੜਬੜ ਹੋ ਰਹੀ ਹੈ। 2 ਮਹੀਨੇ ਹੋ ਗਏ ਬਾਈ ਖੜੇ ਨੂੰ, ਸਟਾਰਟ ਵੀ ਨਹੀਂ ਹੁੰਦਾ ਹੈਗਾ। ਬਾਕੀ ਹੁਣ ਆਇਆ ਬਾਈ, ਅੱਜ ਦਾ ਦਿਨ ਇੱਕ ਬਾਬਾ ਜੀ ਨਾਲ ਲੱਗਣਾ, ਇੱਕ ਸ਼ਾਇਦ ਕੱਲ੍ਹ ਦਾ, ਤਾਂ ਹੱਦ ਹੈ ਵੀ ਅੱਜ ਦਾ ਦਿਨ ਚ ਹੀ ਦੋ ਚਾਰ ਲਾ ਲਓ ਵੀ 10-15 ਘਰ ਰਹਿ ਗਏ ਬਾਈ ਨਿਕਲਣਗੇ। ਬਾਹਰ ਬਾਹਰ ਵਾਲੇ ਰਹਿ ਗਏ ਬਾਈ, ਜਿਹੜੇ ਬਾਹਰ ਨੇ ਲਾ ਲਓ ਵੀ ਪਿੰਡ ਤੋਂ, ਖੇਤਾਂ 'ਚ ਰਹਿੰਦੇ ਨੇ। ਫਿਰ ਵੀ ਖੇਤਾਂ 'ਚ ਬਾਈ ਵੱਧ ਟਾਈਮ ਲੱਗਦਾ ਪਿੰਡ ਨਾਲੋਂ, ਕਿਉਂਕਿ ਜੇ ਉਰੇ ਇੱਕ ਘਰ ਨਿਕਲਦਾ ਤਾਂ ਪਿੰਡ 'ਚ ਤਿੰਨ ਘਰ ਨਿਕਲ ਜਾਂਦੇ ਤੇ, ਕਿਉਂ ਰਸਤੇ 'ਚ ਟਰੈਕਟਰ ਆਉਂਦਾ, ਚੜ੍ਹਦੇ ਕਰਦੇ ਇੰਨੇ 'ਚ ਪਿੰਡ 'ਚ ਘਰ 'ਚ ਵਗ ਜਾਂਦੇ ਤੇ ਅਗਲੇ 'ਚ। ਉਹ ਬਾਬਾ ਜੀ ਅੱਜ ਲਾ ਲਓ ਬਈ, ਅੱਜ ਦਾ ਐਂ ਆ ਵੀ ਦਿਨ ਕੱਲ੍ਹ ਦਾ ਵੀ ਅੱਧਾ ਲੱਗ ਸਕਦਾ ਵੀ ਅੱਜ ਦੇ ਦਿਨ ਨਾਲ ਸ਼ਾਇਦ ਕੰਮ ਉਹ ਹੋਊਗਾ ਵੀ। ਪਰ ਭਾਈ ਐਂ ਆ ਵੀ ਬਾਬਾ ਜੀ ਕਹਿੰਦੇ ਵੀ ਆਪਾਂ ਤਾਂ ਸੇਵਾ ਵੰਡਣੀ, ਆਪਾਂ ਨੇ ਕਿਹੜਾ ਬੋਰੀਆਂ ਵੰਡਣੀਆਂ ਨੇ, ਵੀ ਚਾਹੇ ਇੱਕ ਦਿਨ ਇੱਕ ਵੱਧ ਲੱਗੇ ਚਾਹੇ ਘੱਟ ਲੱਗੇ ਬਾਈ, ਇਹ ਚੀਜ਼ ਹੈ ਉਹਨਾਂ ਦੀ ਤਾਂ। ਵੀ ਆਪਾਂ ਤਾਂ ਕਹਿੰਦੇ ਆ ਵੀ ਕਿਸੇ ਦਾ ਭਲਾ ਹੋਵੇ। ਬਾਬਾ ਜੀ ਕਹਿੰਦੇ ਆਪਾਂ ਨੂੰ ਬੋਰੀਆਂ ਤੱਕ ਮਤਲਬ ਨਹੀਂ, ਵੀ ਸੇਵਾ ਤੱਕ ਮਤਲਬ ਹੈ। ਜੇ ਕਿਸੇ ਦਾ ਚਿੱਤ ਕਰਦਾ ਤਾਂ ਸੇਵਾ ਫੜੋ, ਨਹੀਂ ਸੇਵਾ ਵੀ ਨਹੀਂ ਕਿਸੇ ਨੂੰ ਕਹਿੰਦੇ ਵੀ ਧੱਕੇ ਨਾਲ ਫੜੋ ਬਈ, ਇਹ ਚੀਜ਼ ਹੈ। ਕੱਲ੍ਹ ਬਾਈ ਬਲੌਗ ਥੋੜ੍ਹਾ ਜਿਹਾ ਬਣਿਆ ਹੋਇਆ, 10-11 ਮਿੰਟਾਂ ਦੀ ਬਣੀ ਹੋਈ ਆ ਆਪਣੀ ਵੀਡੀਓ। ਕੱਲ੍ਹ ਬਾਬਾ ਜੀ ਨਾਲ ਆਪਾਂ ਥੋੜ੍ਹੀ ਟਾਈਮ ਤੇ 2 ਕੁ ਵਜੇ ਆਪਾਂ ਨੂੰ ਕੰਮ ਹੋ ਗਿਆ ਬਾਈ, ਕਿਸੇ ਮਿੱਤਰ ਨਾਲ ਜਾਣਾ ਸੀ, ਉਹਦੇ ਕਰਕੇ ਬਾਈ ਆਪਾਂ ਨੂੰ ਕੰਮ ਹੋ ਗਿਆ ਕੱਲ੍ਹ। ਫਿਰ ਆਪਾਂ ਬਾਬਾ ਜੀ ਕੋਲੇ ਬਾਈ 4 ਵਜੇ ਗਏ। 4 ਵਜੇ ਤੋਂ ਬਾਅਦ ਬਾਈ ਬਸ 2 ਕੁ ਘੰਟੇ ਹੀ ਲੱਗਦੇ ਨੇ, 2:30, 4 ਵਜੇ ਤੋਂ ਬਾਅਦ ਬਾਈ 6:30, 6:45 ਬਾਬਾ ਜੀ ਗਏ ਸਮਾਪਤੀ ਕਰ ਦਿੰਦੇ ਨੇ, ਵੀ ਹਨੇਰਾ ਹੋ ਜਾਂਦਾ। ਫਿਰ ਬਾਬਾ ਜੀ ਵੀ ਜਾਂਦੇ ਨੇ ਬਾਈ ਸਕੂਟਰ ਤੇ, ਮਹਾਂ ਸਿੰਘ ਵਾਲੇ ਜਾਂਦੇ ਨੇ ਬਾਬਾ ਜੀ। ਫਿਰ ਉਹੀ ਲੱਗਦਾ ਬਾਈ ਟਾਈਮ ਲੱਗ ਜਾਂਦਾ ਬਾਬਾ ਜੀ ਨੂੰ ਵੀ ਜਾਂਦੇ ਕਰਦੇ। ਨਾ ਫਿਰ ਕੋਈ ਨਾਲ ਕਿਸੇ ਨੂੰ ਐਂ ਕਹਿਣ ਵੀ ਨਾਲ ਜਾਓ, ਕਹਿੰਦੇ ਨੇ ਨਾ ਕਿਸੇ ਨੇ ਨਾਲ ਜਾਣਾ, ਵੀ ਅਸੀਂ ਆਪ ਹੀ ਜਾਣਾ ਹੈ। ਬਾਕੀ ਫਿਰ ਬਾਈ ਆਪਣਾ ਤਾਂ ਉਹੀ ਕੰਮ ਆ ਵੀ ਦੇਖੋ ਹੁਣ ਡੰਗਰ ਪਸ਼ੂਆਂ ਦਾ ਆਪਦਾ ਨਿਬੇੜ ਦਾਂਗੇ, ਫਿਰ ਸਾਰਾ ਦਿਨ ਕੋਈ ਦਿੱਕਤ ਨਹੀਂ ਆਉਂਦੀ ਵੀ ਚੱਲ ਧਾਰ ਵੇਲੇ ਨੂੰ ਬਾਬਾ ਜੀ ਕਹਿੰਦੇ ਨੇ ਬਈ ਜਾਓ, ਜਿਹਨੇ ਕੋਈ ਕੰਮ ਕਰਨਾ ਹੁੰਦਾ ਬਾਈ ਦੱਸ ਕੇ ਵਗ ਜਾਇਆ ਕਰੋ, ਆਪਦਾ ਕੰਮ ਵੀ ਜ਼ਰੂਰੀ ਆ। ਹੁਣ ਆਇਆ ਵੀ ਬਾਈ ਕੱਖ ਵਗ ਜਾਣਗੇ ਆਪਣੇ, ਚੱਲ ਉਦੂੰ ਬਾਅਦ ਆਪਣੀਆਂ ਮੈਸਾਂ ਬੰਨ੍ਹ ਦਾਂਗੇ। 11 ਕੁ ਵਜੇ ਬਾਬਾ ਜੀ ਆਉਂਦੇ ਨੇ, 11 ਵਜੇ ਨੂੰ ਆਪਣਾ ਕੰਮ ਨਿਬੜ ਜੂਗਾ, ਫਿਰ ਬਾਬਾ ਜੀ ਨਾਲ ਵਗ ਜਾਂਗੇ। ਬਾਕੀ ਬਾਈ ਫਿਰ ਬੰਦੇ ਆਪ ਹੀ ਆਟੋਮੈਟਿਕ ਇਕੱਠੇ ਹੋਈ ਜਾਂਦੇ ਨੇ, ਹੌਲੀ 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 ਵੀ ਜਾਈ ਜਾਂਦੇ ਨੇ, ਇਕੱਠੇ ਹੋਈ ਜਾਂਦੇ ਨੇ ਬਾਈ। ਬਾਕੀ ਬਾਈ ਆਪਣੀ ਆਹ ਆ ਗਈ 1847। ਬਾ ਹੁਣ ਤਾਂ ਇੱਕ ਅੱਧਾ ਦਿਨ ਹੀ ਲਊਗੀ ਬਾਈ। ਕੋਈ ਇਹ ਦਾਣਾ ਵਿੱਚ ਹਰਾ ਬਾਈ, ਐਂ ਆ ਵੀ ਚੱਲ ਇੱਕ ਦੋ ਦਿਨ ਹੋਰ ਟਪਾ ਦਈਏ ਬਾਈ, ਵੱਧ ਟੱਪ ਜਾਣਗੇ ਤਾਂ ਵੀ ਕੋਈ ਨੁਕਸਾਨ ਨਹੀਂ ਹੈਗਾ। ਪੱਤਾ ਤਾਂ ਇਹਦਾ ਐਂ ਲੱਗਦਾ ਬਾਈ ਉੱਤੋਂ ਜਿਵੇਂ ਹਰਾ ਪਿਆ, ਬੱਲੀ ਦਾ ਦਾਣਾ ਪੱਕ ਰਿਹਾ ਖਰਾ। ਐਂ ਕਰਕੇ ਫਿਰ ਅਸੀਂ ਖੜੇ ਆਂ ਬਾਈ ਵੀ ਚੱਲ ਇੱਕ ਦੋ ਦਿਨ ਹੋਰ ਟਪਾ ਦਈਏ ਆਪਾਂ, ਵੀ ਚੱਲ ਇੱਕ ਦੋ ਦਿਨ ਟੱਪ ਗਏ ਜੇ, ਚੱਲ ਇਹਦੇ ਨਾਲ ਫਰਕ ਪੈ ਜੂਗਾ, ਕਿੱਡੀ ਕੁ ਗੱਲ ਹੈ ਵੀ ਚੱਲ ਜਿਹੜਾ ਕੋਈ ਹਰਾ ਦਾਣਾ ਹੋਇਆ ਉਹ ਬਣ ਜੂਗਾ। ਨਾਲੇ ਫਿਰ ਬਾਈ ਹੁਣ ਦੁਸਹਿਰੇ ਤੋਂ ਬਾਅਦ ਹੀ ਵੱਢ ਲਾਂਗੇ।
ਵਿੱਚ ਦੀ ਫਿਰ ਇੱਕ ਦੋ ਛੁੱਟੀ ਆ ਜੂਗੀ, ਫੇਰ ਉਹ ਹੋ ਜਾਂਦਾ। ਦੁਸਹਿਰੇ ਤੋਂ ਬਾਅਦ ਵਧੀਆ ਚੱਲ ਖਰੀਦ ਬਦਾਰੀ ਵੀ ਚੱਲ ਪਾਉਂਦੀ ਆ ਬਾਈ। ਨਰਾਤਿਆਂ 'ਚ ਤਾਂ ਕਹਿੰਦੇ ਨੇ ਸਰਾਧਾਂ ਸਰੂਧਾਂ 'ਚ ਨਹੀਂ ਕਰਦੇ ਹੁੰਦੇ, ਨਰਾਤੇ ਵੀ ਲੰਘ ਜਾਣਗੇ, ਚੱਲ 10ਵਾਂ ਦੁਸਹਿਰਾ ਹੋ ਜੂਗਾ। ਵੀ ਇਹ ਚੀਜ਼ ਆ ਵੀ ਚੱਲ ਆਪਣਾ ਉਹ ਹੋ ਜੂਗਾ ਭਾਈ, ਬੋਲੀ ਦਾ ਕੰਮ ਵੀ ਸਟਾਰਟ ਹੋ ਜੂਗਾ। ਦੂਜੀ ਵੀ ਬਾਈ ਆਪਣੀ ਊਸ਼ਾ ਵੀ ਪੱਕਾ ਰਹੀ ਹੈ, ਜਿਹੜੀ ਕੁਛ ਵਿੱਚ ਖਰਾਬ ਹੋ ਗਈ ਉਹ ਵੀ 2 ਕਿੱਲੇ ਜਿਹੜੇ ਗੇਤੇ ਨਾਲ ਉਹਦੇ ਨਾਲ ਹੀ ਲੱਗੇ ਹੋਏ ਨੇ, ਉਹ ਵੀ ਲਾ ਲਓ ਵੀ ਪੱਕੇ ਰਹੇ ਨੇ ਬਾਈ, ਉਹ ਵੀ 10 ਤਰੀਕ ਤੱਕ ਆ ਜਾਣਗੇ ਅਗਲੇ ਮਹੀਨੇ ਦੀ। ਬਸ ਐਂ ਵੀ ਇੱਕ ਪਾਣੀ ਲਾ ਦਾਂਗੇ ਬਾਈ। ਬਾਕੀ ਸਖਤਾਈ ਗੌਰਮੈਂਟ ਨੇ ਬਹੁਤ ਕਰੀ ਅੱਗ ਤੇ। ਦੇਖਦੇ ਆਂ ਬਾਈ, ਗੱਠਾਂ ਵਾਲੀ ਮਸ਼ੀਨ ਪੁੱਛਦੇ ਆਂ ਕਿਸੇ ਮਿੱਤਰ ਦੀ, ਇਹਦੀ ਵੀ ਆਪਾਂ ਨੇ ਇਹ 'ਚ ਮਟਰ ਲਾਉਣ ਦੀ ਸਲਾਹ ਹੈ ਬਾਈ, ਵੀ ਚੱਲ ਇਹ 'ਚ ਆਪਾਂ ਫਿਰ ਉਹ ਕਰ ਦਾਂਗੇ, ਗੱਠਾਂ ਹੀ ਕਰਵਾ ਦਾਂਗੇ। ਨਹੀਂ ਫਿਰ ਸਾਡੀ ਸਲਾਹ ਹੋ ਰਹੀ ਆ ਬਾਈ, ਇਹਦੇ ਵਿੱਚ ਫਿਰ ਇਹ ਪਰਾਲੀ ਨੂੰ ਜਾਂ ਤਾਂ SMS ਨਾਲ ਲਾ ਕੇ ਵਢਵਾ ਦਾਂਗੇ, ਵਢਾ ਕੇ ਫਿਰ ਇਹਦੀ ਦੋ ਵਾਰੀ ਸੁਪਰ ਸੀਡਰ ਨਾਲ ਵਾਹ ਦਾਂਗੇ, ਜਾਂ ਕੇਰਾਂ ਸੁਪਰ ਸੀਡਰ ਨਾਲ ਵਾਹ ਕੇ ਦੋ ਵਾਰੀ ਤਵੀਆਂ ਫੇਰ ਦਾਂਗੇ, ਵੀ ਪਰਾਲੀ ਵਿੱਚ ਹੀ ਗਲ ਜੂਗੀ। ਚੱਲ ਆ ਰੌਣੀ ਹੋ ਜੂਗੀ ਆਪਣੀ, ਰੌਣੀ ਤੋਂ ਬਾਅਦ ਬਾਈ ਫਿਰ ਇਹਦੇ ਸੁੱਕਾ ਵਧੀਆ ਬਣ ਜੂਗਾ ਵਾਹਣ, ਵਾਹ ਕੇ ਫਿਰ ਮਟਰ ਬਿਜਾ ਦਾਂਗੇ। ਹੋਰ ਆਇਆ ਵੀ ਬਾਈ ਚੱਲ ਯਾਰ, ਨਾਲੇ ਤਾਂ ਫਿਰਦੇ ਆ, ਫਿਰ 1 ਕਿੱਲਾ ਤਾਂ ਸਮਾਰ ਕੇ ਬੀਜਾਂਗੇ, ਥੋੜੀ ਕਨਾਲਾਂ ਦੋ ਕਨਾਲਾਂ ਨਾਲ ਕੀ ਫਾਇਦਾ ਬਾਈ। ਚੱਲ ਵੀ ਕਿੱਲੇ ਤੇ ਵੀ ਪਕਾਈ ਉਨੀ ਹੋਊਗੀ, ਕਨਾਲਾਂ ਦੋ ਕਨਾਲਾਂ ਤੇ ਵੀ ਉਨੀ ਪਕਾਈ ਹੋਊਗੀ। ਐ ਬਾਈ ਵੀ ਸਮਾਰ ਕੇ ਉਹੀ ਬੀਜ ਲਾਂਗੇ। ਬਾਕੀ ਬਾਈ ਫਿਰ ਅੱਜ ਦਿਖਾਵਾਂਗੇ ਤੁਹਾਨੂੰ ਬਾਬਾ ਜੀ ਨਾਲ, ਫੇਰ ਚਾਵਾਂਗੇ ਆਪਾਂ ਵਲੌਗ ਆਪਣਾ। ਬਾਕੀ ਬਾਈ ਆਪਣੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਤੁਸੀਂ ਸਾਰੇ ਭੈਣ ਭਾਈਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਬਾਈ, ਆਪਣਾ ਐਂ ਪਿਆਰ ਦਿਓ ਵੀਡੀਓ ਨੂੰ। ਜੇ ਕੋਈ ਗਲਤੀ ਆ ਤਾਂ ਵੀ ਦੱਸ ਦਿਓ ਬਾਈ, ਕੋਈ ਗੱਲ ਨਹੀਂ ਯਾਰ, ਆਪਾਂ ਕਿਸੇ ਦਾ ਕੋਈ ਗੁੱਸਾ ਗਿੱਲਾ ਨਹੀਂ ਕਰਦੇ ਵੀ ਬਾਈ ਤੂੰ ਇੱਥੇ ਆਹ ਚੀਜ਼ ਤੀ ਕਮੈਂਟਾਂ 'ਚ, ਚੱਲ ਕੋਈ ਗੱਲ ਨਹੀਂ, ਆਪਾਂ ਨੇ ਕਿਹੜਾ ਕੋਈ ਕਿਸੇ ਨੂੰ ਗਲਤ ਤਾਂ ਬੋਲਦੇ ਨਹੀਂ ਬਾਈ। ਆਪਾਂ ਤਾਂ ਆਪਦੀ ਬਸ ਕੰਮ ਦੀ ਇਹ ਵੀਡੀਓ ਬਣਾਣੀ, ਆਪਾਂ ਨੂੰ ਹੋਰ ਤਾਂ ਕੋਈ ਮਤਲਬ ਨਹੀਂ ਹੈਗਾ ਵੀ ਆਪਾਂ ਆਹ ਕਰਨਾ ਜਾਂ ਆਹ ਕਰਨਾ। ਆਪਾਂ ਤਾਂ ਆਪਦੇ ਕੰਮ ਦੀ ਇਹ ਵੀਡੀਓ ਬਣਾਣੀ ਹੈ ਵੀ ਆਪਾਂ ਅੱਜ ਆਹ ਕਰਦੇ ਆਂ, ਆਪਾਂ ਆਹ ਕਰਦੇ ਆਂ ਬਈ, ਆਪਾਂ ਨੂੰ ਹੋਰ ਤਾਂ ਕੋਈ ਕੰਮ ਨਹੀਂ ਹੈਗਾ ਵੀ ਆਪਾਂ ਜਾਂ ਕਿਤੇ ਲੱਗੇ ਹੋਏ ਆਂ ਜਾਂ ਕਿਤੇ ਆਪਾਂ ਰੋਜ਼ ਕਿਤੇ ਜਾਵਾਂਗੇ ਕਿਸੇ ਨਾਲ ਵੀ ਆਹ ਚੀਜ਼ ਦਿਖਾ ਦਾਂਗੇ। ਆਪਾਂ ਤਾਂ ਬਈ ਬਸ ਆਪਦੇ ਹੁਣ ਬਾਬਾ ਜੀ ਨਾਲ 6 ਮਹੀਨਿਆਂ ਬਾਅਦ ਆਉਂਦੇ ਨੇ ਬਾਬਾ ਜੀ, ਇਹਨਾਂ ਨਾਲ ਸੇਵਾ ਕਰਨੀ ਹੁੰਦੀ ਹੈ, ਜਾਂ ਕੋਈ ਮਜਬੂਰੀ 'ਚ ਕਿਤੇ ਜਾਣਾ ਪੈ ਗਿਆ ਕਿਸੇ ਕੰਮ ਬਈ ਉੱਧਰ ਜਾਂਦੇ ਆ। ਵੀ ਐ ਨਹੀਂ ਹੈਗਾ ਵੀ ਆਪਾਂ ਰੋਜ਼ ਇਹ ਹੋਰ ਚੀਜ਼ ਦਿਖਾ ਸਕਦੇ ਆ, ਵੀ ਆਪਾਂ ਤਾਂ ਬਸ ਆਪਦਾ ਕੰਮ ਹੀ ਦਿਖਾਉਂਦੇ ਹੁੰਦੇ ਆ ਬਈ ਜ਼ਿਆਦਾਤਰ। ਬਾਕੀ ਤੁਹਾਡੀ ਮਰਜ਼ੀ ਆ ਬਈ ਆਪਣੇ, ਆਪਾਂ ਤਾਂ ਇਹੀ ਗੱਲ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਬਾਈ, ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰੋ ਬਾਈ। ਸਾਰੇ ਭੈਣ ਭਾਈਆਂ ਦਾ ਬਹੁਤ ਪਿਆਰ ਮਿਲਦਾ ਹੈ ਬਾਈ। ਅਸੀਂ ਕਹਿੰਦੇ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰੋ, ਵੱਧ ਤੋਂ ਵੱਧ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰੋ ਬਾਈ, ਸਬਸਕ੍ਰਾਈਬਰ ਕਰੋ ਬਾਈ। ਜਿੰਨਾ ਤੁਸੀਂ ਪਿਆਰ ਕਰੋਗੇ ਬਾਈ, ਓਨੀ ਸਾਡਾ ਹੌਸਲਾ ਵਧੂਗਾ ਵੀ ਹਾਂ ਆਪਣੇ ਬਾਈ ਸਾਰੇ ਭੈਣ ਭਾਈ ਵੱਧ ਵੀਡੀਓ ਦੇ ਕਮੈਂਟ ਕਰਦੇ, ਲਾਈਕ, ਸਬਸਕ੍ਰਾਈਬਰ ਹੋ ਗਏ ਬਾਈ, ਸਭ ਨੂੰ ਆਪਾਂ ਓਨੀ ਪਿਆਰ ਦੇਵਾਂਗੇ ਬਾਈ। ਨਵੀਂ ਨਵੀਂ ਚੀਜ਼ ਦਿਖਾਵਾਂਗੇ ਬਈ, ਆਹ ਚੀਜ਼ਾਂ ਜੇ ਅੱਜ ਅਸੀਂ ਇੱਥੇ ਗਏ, ਇੱਥੇ ਗਏ ਬਈ, ਆਹ ਚੀਜ਼ਾਂ ਵੀ ਦਿਖਾਇਆ ਕਰਾਂਗੇ ਹੁਣ ਅੱਗੇ ਅੱਗੇ ਤਾਂ। ਹੁਣ ਚਲੋ ਆ ਵੀ ਚੱਲ ਪੈਣਗੇ ਆਪਣੇ ਤਿਉਹਾਰ ਵੀ, ਆਹ ਕੰਮ ਕਰਦੇ ਆ, ਆਹ ਕੰਮ ਕਰਦੇ ਆ, ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਇਆ ਕਰਾਂਗੇ ਬਾਈ।
ਆਪਾਂ ਨੂੰ ਕਿਹੜਾ ਐ ਲਾਲਚ ਆ ਵੀ ਆਹ ਚੀਜ਼ ਆ ਬਈ, ਵੀ ਇਹਦਾ ਵੀ ਆਪਾਂ ਨੂੰ YouTube ਤੋਂ ਜਾਂ ਐਂ ਆਊਗਾ, ਐਂ ਆਊਗਾ। ਬਸ ਆਪਾਂ ਤਾਂ ਇੱਕ ਆਪਦੇ ਮਨੋਰੰਜਨ ਦੇ ਬਾਰੇ ਬਣਾਉਂਦੇ ਆ ਬਾਈ। ਬਾਕੀ ਬਾਈ ਹੁਣ ਚੱਲਦੇ ਆ ਘਰੇ, ਫੇਰ ਮਿਲਦੇ ਆ ਤੁਹਾਨੂੰ, ਬਾਬਾ ਜੀ ਨਾਲ ਮਿਲਾਂਗੇ ਬਾਈ ਹੁਣ ਸਿੱਧੀ ਜਾ ਕੇ। ਬਾਕੀ ਆਪਣੇ ਮੱਝ ਦੇ ਵਪਾਰੀ ਆਉਣ ਵਾਲੇ ਨੇ, ਜੇ ਉਹ ਆਏ ਤਾਂ ਉਹ ਵੀ ਦਿਖਾ ਦਾਂਗੇ ਵਿੱਚ ਦੀ ਬਾਈ ਸ਼ਾਰਟ। ਬਾਕੀ ਸਾਰੇ ਭੈਣ ਭਾਈਆਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਆ ਬਾਈ। ਦੁਬਾਰੇ ਬਲੌਗ ਤੇ ਫੇਰ ਬਣਾਵਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ ਨਾਲੇ।
ਜਦੋਂ ਕਹਿਣ ਲੱਗੇ, ਕਿਹੜੇ ਰੰਗ ਦੀ ਮੇਰੀ ਤਾਂ ਹੈ ਨਹੀਂ। ਕਹਿੰਦੇ ਵੀ ਤੁਸੀਂ ਆਪਣੇ ਅੱਗੇ ਮੇਰਾ ਗਿਆ। ਇਹ ਕਹੋ ਰਾਮ ਹੈ, ਇਹ ਵੇਖਦਾ। ਇਹ ਜਾਂਦੇ ਨੇ, ਹੈ, ਇਹ ਵਾਹਿਗੁਰੂ ਜੀ ਦੀ ਬਣੀ ਹੋਈ ਹੈ। ਪੱਕੀ ਡਿਊਟੀ ਹੈ। ਪਹਿਲਾਂ ਪੰਜ ਵਾਰੀ ਕਹਿਣਾ, ਸਤਿਨਾਮ ਵਾਹਿਗੁਰੂ, ਹੈਂ? ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਇਹ ਪ੍ਰਸ਼ਾਦਾ। ਇਹ ਡਿਊਟੀ ਪੱਕੀ ਆ ਵੀ ਜੀ। ਹਾਂ, ਕਹਾਉਣਾ ਜੇ ਨਾ ਹੋਵੇ, ਠੀਕ ਹੈ ਨਾ? ਇਹ ਪ੍ਰਸ਼ਾਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।